ਜ਼ਮੀਨ ਦੇ ਪਿੱਛੇ ਗੁੰਡਾਗਰਦੀ ਹੋਣ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਦੱਸ ਦਈਏ ਕਿ ਜਿੱਥੇ ਇੱਕ ਪਾਸੇ ਪਰਿਵਾਰ ਹੈ ਜਿਸ ਦਾ ਇਹ ਕਹਿਣਾ ਹੈ ਕਿ ਉਹ ਨਾ ਇਹ ਜ਼ਮੀਨ ਖਰੀਦੀ ਹੋਈ ਹੈ ਦੂਜੇ ਪਾਸੇ ਇੱਕ ਪੰਡਤ ਹੈ ਜਿਸ ਦੇ ਵੱਲੋਂ ਇਸ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਮਿਸਰ ਦੇ ਮੋਕਮਪੁਰਾ ਥਾਣੇ ਦੇ ਅਧੀਨ ਆਉਂਦੇ ਰਸੂਲਪੁਰ ਕੱਲਰ ਦਾ ਇਹ ਮਾਮਲਾ ਹੈ ਜ਼ਮੀਨ ਨੂੰ ਲੈ ਕੇ ਦੋ ਤਰ੍ਹਾਂ ਦੇ ਵਿੱਚ ਵਿਵਾਦ ਹੋਇਆ ਤੇ ਗੱਲ ਇੰਨੀ ਜ਼ਿਆਦਾ ਵੱਧੀ ਹੈ ਕਿ ਨੇਹੰਗ ਸਿੰਘਾ ਦੇ ਬਾਣੇ ਦੇ ਵਿੱਚ ਆਏ ਵਿਅਕਤੀ ਜਿਨ੍ਹਾਂ ਵੱਲੋਂ ਜਮ ਕੇ ਗੁੰਡਾਗਰਦੀ ਕੀਤੀ ਗਈ ਹੈ ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ ਜਿਸ ਤੋਂ ਬਾਅਦ ਪੀੜਤ ਪਰਿਵਾਰ ਦਾ ਇਹ ਕਹਿੜਾ ਕਿਉਂ ਨਾ ਇਹ ਜਗ੍ਹਾ ਕਿਸੇ ਤੋਂ ਖਰੀਦੀ ਸੀ ਪਰ ਦੂਜੇ ਪਾਸੇ ਇੱਕ ਪੰਡਤ ਹੈ ਜਿਸ ਦੇ ਵੱਲੋਂ ਇਸ ਜਗ੍ਹਾ ਦੇ ਬਾਰੇ ਗਲਤ ਬਿਆਨ ਦਿੱਤੇ ਜਾ ਰਹੇ ਨੇ ਤੇ ਕਬਜ਼ਾ ਕਰਨ ਦੀ ਇਸ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ નિਹੰਗ ਸਿੰਘਾਂ ਨੂੰ ਬੁਲਾ ਕੇ ਗੁੰਡਾਗਰਦੀ ਵੀ ਕਰਵਾਈ ਗਈ ਹੈ ਤਾਂ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੀੜਤ ਪਰਿਵਾਰ ਥਾਣੇ ਪਹੁੰਚਿਆ ਤਾਂ ਪੁਲਿਸ ਵੱਲੋਂ ਹੁਣ ਦੋਵਾਂ ਧਿਰਾਂ ਦੇ ਜ਼ਮੀਨ ਦੇ ਦਸਤਾਵੇਜ਼ ਮੰਗੇ ਗਏ ਨੇ ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾਵੇਗੀ ਸ਼ੁਰੂਪੁਰ ਕਲਰ ਦਾ ਰਹਿਣ ਵਾਲਾ ਹੈ ਜੀ ਮੇਰੇ ਨਾਲ ਇਹ ਜਗਾ ਮੈਂ ਲਈ 8 ਲੱਖ ਦੀ ਜਿਸ ਤੋਂ 7 ਲੱਖ ਰੁਪਇਆ ਜਾ ਚੁੱਕਾ ਹੈ 1 ਲੱਖ ਰੁਪਇਆ ਬਾਕੀ ਆ ਇਹ ਰਜਿਸਟਰੀ ਲੋਕ ਨਹੀਂ ਕਰਕੇ ਦੇਣ ਦੇ ਮਾਲਕ ਨੂੰ ਰਜਿਸਟਰੀ ਕਰਕੇ ਨਹੀਂ ਦੇ ਰਿਹਾ ਵਿੱਚ ਪੰਡਤ ਨੂੰ ਪਤਾ ਹੁੰਦਿਆਂ ਸੁਣਦਿਆਂ ਇਹਨੇ 1.5 ਲੱਖ ਦਾ ਪਿਆ ਨਾ ਉਹਨਾਂ ਨੇ ਕਰਵਾ ਕਰਵਾਇਆ ਇਹਦੇ ਕੋਲੋਂ ਪੰਡਤ ਕੋਲੋਂ ਤੇ 1.5 ਲੱਖ ਰੁਪਇਆ ਦੇ ਦਿੱਤਾ ਬਿਨਾਂ ਪੁੱਛਿਆ ਤੇ ਹੁਣ ਇਹ ਕਹਿੰਦਾ ਕਿ ਮੈਨੂੰ ਅੱਧੀ ਜਗ੍ਹਾ ਦੇ ਦਿਓ ਪੰਡਤ ਦਾ ਸਾਰਾ ਕਸੂਰ ਆ ਇਹ ਪੰਡਤ ਦੀ ਮੌਤ ਬੇਰ ਬਣਿਆ ਪੰਡਤ ਨੇ ਮੇਰੇ ਘਰ ਨਿਹੰਗ ਬੁਲਾ ਕੇ ਤੋੜ-ਫੋੜ ਕਰਵਾਈ ਹੈ ਜੀ ਕਾਫੀ ਨੁਕਸਾਨ ਕਰੀ ਹੈ ਜੀ ਪੰਡਤਰਾ ਵਿੱਚ ਰੋਲ ਕੀ ਹੈ ਪੰਡਤ ਨੂੰ ਪਤਾ ਹੀ ਅੱਧੀ ਪੰਡਤ ਨੂੰ ਪਤਾ ਹੀ ਕਿ 7 ਲੱਖ ਰੁਪਿਆ ਇਹਨਾਂ ਦੀ ਜਗ੍ਹਾ ਤੇ ਗਿਆ ਆਇਆ ਫਿਰ ਵੀ باوجود ਇਹਦੇ باوجود ਵੀ ਅੱਧੀ ਜਗ੍ਹਾ ਕਬਜ਼ਾ ਨੂੰ ਫਿਰਦਾ ਹੀ 2.5 ਲੱਖ ਸੇ ਸੌਦਾ ਕਰਕੇ 1.5 ਦਾ ਬਿਆਨਾਂ ਕੀਤਾ 1.5 ਲੱਖ ਰੁਪਿਆ ਨਾਲ ਦੇ ਕੇ ਤੇ ਧਮਕੀਆਂ ਲਵਾਉਂਦਾ ਜੀ ਮੈਨੂੰ ਮਾਰਨ ਕੁੱਟਨ ਦੀਆਂ ਧਮਕੀਆਂ ਮੇਰੇ ਪਰਿਵਾਰ ਨੂੰ ਧਮਕੀਆਂ ਲਵਾਉਂਦਾ ਹੈ ਜਾਨ ਮਾਰਨ ਦਾ ਨੁਕਸਾਨ ਕੀਤਾ ਇਹਨੇ ਹੁਣ ਤੁਸੀਂ ਥਾਣੇ ਦੇ ਬਾਹਰ ਖੜੇ ਹੋ ਕਿ ਥਾਣੇ ਵਿੱਚ ਕਾਰਵਾਈ ਹੋ ਰਹੀ ਹੋਰੀ ਤੁਹਾਡੀ ਜੀ ਪੀਸਾਟੀ ਸੁਣਵਾਈ ਨਹੀਂ ਹੋ ਰਹੀ ਅੱਜ 6ਵਾਂ 7ਵਾਂ ਗੇੜਾ ਹੈ ਜੀ ਸਾਡਾ ਥਾਣੇ ਆ ਆ ਮੌਕਮ ਪਰ ਥਾਣੇ ਦਾ 7ਵਾਂ ਗੇੜਾ ਹੈ ਬਾਬਾ ਜੀ ਵੀ ਆਉਂਦੇ ਆ ਗੇੜਾ ਮਾਰ ਕੇ ਚਲੇ ਜਾਂਦੇ ਕਦੀ ਐਸਐਚਓ ਸਾਹਿਬ ਨਹੀਂ ਆ ਕਦੀ ਐਸਐਸਓ ਕਹਿੰਦੇ ਕੱਲ ਆਇਓ ਪਰਸੋਂ ਆਇਓ ਅੱਜ ਆਇਓ ਕਦੀ 11 ਵਜੇ ਦਾ ਟਾਈਮ ਦਿੰਦੇ ਆ ਕਦੀ 2 ਵਜੇ ਦਾ ਟਾਈਮ ਦਿੰਦੇ ਆ ਮੈਂ ਦਿਹਾੜੀਦਾਰ ਬੰਦਾ 7 ਦਿਨ ਹੋ ਗਏ ਤੇ ਗੇੜੇ ਮਾਰਦੇ ਇੱਥੇ ਇਹ ਸਾਡੀ ਸੁਣਵਾਈ ਨਹੀਂ ਹੁੰਦੀ ਸਾਨੂੰ ਨਿਆਂ ਕੀਤਾ ਜਾਵੇ ਇਸੀ ਦਾ ਤੇ ਪੰਡਤ ਦਾ ਪੰਡਤ ਆ 1.5 ਲੱਖ ਰੁਪਿਆ ਨੂੰ ਮਿਲੇ ਚਾਹੇ ਨਾ ਮੇਰੇ ਸਾਡੇ ਕੋਲ ਲੈਣ ਦਾ ਹੱਕਦਾਰ ਨਹੀਂ ਸਾਨੂੰ ਕੁਛ ਵੀ ਨਹੀਂ ਇਹਨੇ ਦਿੱਤਾ ਤੇ ਤੁਹਾਡੀ ਤੋਰ ਪਰ ਨਹੀਂ ਕਾਰੀ ਚੀਜ਼ ਦੀ ਹੋਈ ਹੈ ਜੀ ਮੇਰੇ ਟੰਕੀ ਦੇ ਪਾਈਪ ਟੁੱਟਿਆ ਜੀ ਮੇਰੇ ਘਰ ਦੀ ਦੇ ਟੋਪਸ ਗਵਾਚੇ ਆ ਮੋਬਾਈਲ ਟੁੱਟਿਆ ਜੀ ਹੋਰ ਨੁਕਸਾਨ ਕਾਫੀ ਨੁਕਸਾਨ ਕੀਤਾ ਭਾਂਡਿਆਂ ਦਾ ਟੋਕਰਾ ਮਾਰਿਆ ਇਹਨਾਂ ਨੇ ਚੁੱਕ ਕੇ ਜੀ ਕਾਫੀ ਨੁਕਸਾਨ ਕੀਤਾ ਘੱਟ ਤੋਂ ਘੱਟ 22000 ਦਾ 22000 ਦਾ ਨੁਕਸਾਨ ਕੀਤਾ ਇਹਨਾਂ ਨੇ ਮੇਗਾ ਤੁਹਾਡਾ ਨਾਮ ਦਾਸ ਲਖਵਿੰਦਰ ਸਿੰਘ ਜੀ ਦਸ਼ਮੇਸ਼ ਤਰਨਾ ਅਦਾਲਤੋਂ ਆ ਜੀ ਬਾਬਾ ਜੀ ਕੀ ਇਹ ਮਸਲਾ ਕਲਰਾਂ ਦੇ ਵਿੱਚ ਹੋਇਆ ਵਾ ਕੀ ਕਾਰਨ ਕੀ ਹੈ ਜੀ ਹਾਂਜੀ ਸਭ ਤੋਂ ਪਹਿਲਾਂ ਇਹ ਵਾਇਗਲ ਜੀ ਦਾ ਖਾਲਸਾ ਵਾਇਗਲ ਜੀ ਕੀ ਫਤਿਹ ਇਹ ਮਸਲਾ ਜੀ ਇਸ ਇਸ ਤਰ੍ਹਾਂ ਹੋਇਆ ਵਾ ਵੀ ਇਸ ਪਰਿਵਾਰ ਨੇ ਕੋਈ 7-8 ਸਾਲ ਦੇ ਵਿੱਚ ਮਤਲਬ ਕਿ ਜਗ੍ਹਾ ਦੇ ਵਿੱਚ ਰਹਿ ਰਹੇ ਨੇ 5 ਮਰਲੇ ਜਗ੍ਹਾ ਵਾ ਤੇ ਜਿਸ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਵਾ ਹੁਣ ਕੁਝ ਬੰਦੇ ਉੱਠ ਕੇ ਜੀ ਆਪਣਾ ਉਹ ਜਗ੍ਹਾ ਦੇ ਆਪਣਾ ਨਕਲੀ ਦਸਤਾਵੇਜ਼ ਬਣਾ ਕੇ आधी जगह ਦੇ ਉਤੇ ਜੀ ਵੇਖੋ ਕਬਜ਼ਾ ਕਰਨ ਨੂੰ ਫੇਰੇ ਆ ਤੇ ਉਹ ਜੀ ਆਪਾਂ ਵੇਖੋ ਕਬਜ਼ਾ ਉਹਨਾਂ ਦਾ ਹੋ ਨਹੀਂ ਦੇ ਰਹੇ ਤੇ ਇਸ ਕਰਕੇ ਵੇਖੋ ਜੀ ਅਸੀਂ ਥਾਣੇ ਮੋਹਮਪੁਰਾ ਦੇ ਵਿੱਚ ਆਏ ਹਾਂ ਪੁਲਿਸ ਤੇ ਅੱਗੇ ਵੇਖੋ ਜੀ ਦਰਖਾਸਤ ਵੀ ਦਿੱਤੀ ਉਹਨਾਂ ਨੂੰ ਆਪਣਾ 7-8 ਵਰੀ ਦਾ ਜੀ ਟਾਈਮ ਪੈ ਚੁੱਕਾ ਵਾ ਇਥੇ ਪਰ ਪੁਲਿਸ ਨੇ ਸਾਡੀ ਕਾਰਵਾਈ ਕੋਈ ਤਰ੍ਹਾਂ ਦੀ ਨਹੀਂ ਕੀਤੀ ਅੱਜ ਵੇਖੋ ਆਪਣਾ ਜੋ ਜੀ ਪਾਰਟੀ ਦੇ ਆਇਆ ਵੀ ਆ ਆਪਣਾ ਜਿਹੜਾ ਵਾ ਜੀ ਮੁਖ ਰੋਪੀਆ ਆਪਣਾ ਪੰਡਤ ਸ਼ਿਵਸ਼ੰਕਰ ਆਇਆ ਇਥੇ ਪ੍ਰਸ਼ਾਸਨ ਨੇ ਜਦੋਂ ਉਹਨੂੰ ਸਖਤਾਈ ਦੇ ਨਾਲ ਉਹਨੂੰ ਪੁਸ਼ਗੀਸ਼ ਕੀਤੀ ਤਾਂ ਪੰਡਤ ਇਥੋਂ ਇਸ ਟਾਈਮ ਜੀ ਫਰਾਰ ਹੋ ਚੁੱਕਾ ਵਾ ਤੇ ਪੁਲਿਸ ਨੂੰ ਅਸੀਂ ਕਹਿ ਰਹੇ ਹਾਂ ਜੀ ਸਾਡੀ ਕਾਰਵਾਈ ਕਰੋ ਜੋ ਬਣਦੀ ਇਹਨਾਂ ਦੇ ਉੱਤੇ ਧਾਰਾ ਲੱਗਦੀ ਪਰ ਪੁਲਿਸ ਸਾਡਾ ਕੋਈ ਸਹਾਸਯੋਗ ਨਹੀਂ ਦੇਣ ਦੀ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ ਕਿਰਪਾ ਕਰਕੇ ਸਾਨੂੰ ਵੇਖੋ ਜੀ ਇਹ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਬਾਤ ਦੀ ਐਨਡੀ ਅਸੀਂ ਅਪੀਲ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੁਣੇ ਕਰਨੀ ਹੈ ਬਿਆਨਾਂ ਸਭ ਕੁਝ ਹੋਇਆ ਵਾ ਮਾਲਕੀ ਵੀ ਇਹਦੇ ਨਾਂ ਦੇ ਆ ਫਿਰ ਵੀ ਪੰਡਤੋ ਲਵਾ ਕੇ ਕੁਛ ਸਿੰਘਾਂ ਵੱਲੋਂ ਤੋੜਪੰਨ ਕੀਤੀ ਗਈ ਹੈ ਜੀ ਹਾਂ ਜੀ ਜੀ ਉਹ ਮਸਲਾ ਜੀ ਆਪਣਾਂ ਵੀ ਤੋੜਪਾਂਦਾ ਇਸ ਤਰ੍ਹਾਂ ਹੋਇਆ ਵੀ ਪੰਡਤ ਨੇ ਵੇਖੋ ਜੀ ਜ਼ਬਰਦਸਤੀ ਆਪਣਾ ਕਬਜ਼ਾ ਕਰਨ ਪਿਆ ਜਗਾਹ ਦੇ ਉੱਤੇ ਕੋਈ ਅਣਪਛਾਤੇ ਵਿਅਕਤੀ 2-4 ਇਹਨੇ ਲੈ ਕੇ ਆਪਣਾ ਤੇ ਧਕੇਸ਼ਾਹੀ ਪਰਿਵਾਰ ਦੇ ਨਾਲ ਕੀਤੀ ਸੀ ਤੇ ਜਿਹਦਾ ਅਸੀਂ ਸਖਤ ਵਿਰੋਧ ਕੀਤਾ ਤੇ ਕਰਦੇ ਹਾਂ ਤੇ ਇਹ ਕੰਮ ਨਹੀਂ ਹੋਣਾ ਚਾਹੀਦਾ ਸੀ ਜੋ ਉਹਨਾਂ ਨੇ ਕੀਤਾ ਵਾ ਬਾਕੀ ਜੀ ਅਸੀਂ ਇਹਦਾ ਪਰਿਵਾਰ ਦੇ ਨਾਲ ਵਾ ਧਕੇਸ਼ਾਈ ਅਸੀਂ ਇਹਨਾਂ ਦੇ ਨਾਲ ਨਹੀਂ ਹੋਣ ਦੇਵਾਂਗੇ ਬਬੇ ਜੀ ਅਜਾ ਇਨਸਾਫ ਨਹੀਂ ਮਿਲਦਾ ਅਗਲੀ ਤੁਹਾਡੇ ਵੱਲੋਂ ਕੀ ਕਦਮ ਅਸ਼ਨ ਹੋਏਗਾ ਵੇਖੋ ਜੀ ਉਹ ਜੋ ਦਲ ਪੰਥ ਵੱਲੋਂ ਅੱਗੇ ਜੋ ਹੁਕਮ ਹੋਏਗਾ ਸਾਡੇ ਜੇਜ਼ਦਾਰ ਸਾਹਿਬ ਨਾਲੋਂ ਉਹਦੇ ਹਿਸਾਬ ਨਾਲ ਅੱਗੇ ਕਾਰਵਾਈ ਕੀਤੀ ਜਾਏਗੀ ਜੀ ਅਲੀ ਗੱਲ ਸਰ ਕਲਰਾਂ ਵਿੱਚ ਚੱਲ ਰਹੀ ਹੈ ਦੋਨੇ ਪਾਰਟੀਆਂ ਵੱਲੋਂ ਅੱਜ ਇਕੱਠੀਆਂ ਵੀ ਹੋਈਆਂ ਸੀ ਥਾਣੇ ਦੇ ਬਾਹਰ ਇੱਕ ਜਥੇਬੰਦੀ ਸੀ ਇੱਕ ਦੂਸਰਾ ਪੰਡਤ ਸੀ ਕੀ ਮੈਟਰ ਕੀ ਹੈ ਸਰ ਇਹ ਦੀ ਹੀ ਰਸੂਰਪੁਰ ਕਲਰ ਦੀ ਜਗ੍ਹਾ ਦੀ ਹੈਗੀ ਆ ਸਾਡੇ ਕੋਲ ਦਰਖਾਸਤ ਇਹ ਚ ਦੋਨੋਂ ਪਾਰਟੀਆਂ ਕਹਿ ਰਹੀਆਂ ਵਾਂ ਵੀ ਜਗ੍ਹਾ ਸਾਡੀ ਆ ਤੇ ਆਪਣਾ ਕਬਜ਼ਾ ਸ਼ੋਅ ਕਰਦੀਆਂ ਵਾਂ ਤੇ ਉਹਨਾਂ ਨੇ ਸਾਡੇ ਕੋਲੋਂ ਟਾਈਮ ਲਿਆ ਵਾ ਵੀ ਆਪਣੇ ਰਿਕਾਰਡ ਜਿਹੜਾ ਵਾ ਉਹ ਪੇਸ਼ ਕਰਨਗੇ ਤੇ ਜਿਹੜਾ ਰਿਕਾਰਡ ਹੋਊਗਾ ਉਸ ਹਿਸਾਬ ਨਾਲ ਜਿਹਦੀ ਵੀ ਜੋ ਕਾਰਵਾਈ ਬੰਦੀ ਹੋਗੀ ਉਹ ਅਮਲ ਚ ਲਿਆਂਦੀ ਜਾਊਗੀ